3 ਮਾਰਚ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ ਜਿਹੜੇ ਸਾਡੇ ਮੰਦਰ ਨੇ ਖੰਡ ਵਾਲਾ ਛਾਟਾ ਦੇ ਵਿੱਚ ਉੱਥੇ ਇੱਕ ਪਾਤਾ ਹੋਇਆ ਸੀ ਜਦੋਂ ਤੁਹਾਨੂੰ ਕੋਈ ਦੋ ਮੋਟਰਸਾਈਕਲ ਵਾਲੇ ਬੰਦੇ ਆਈਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਔਰ ਗੋਇੰਗ ਹੋਈ ਸੀ ਉੱਥੇ ਉੱਥੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰ ਪੁਲਿਸ ਸਾਡੀ ਅਰਮਾਈ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟਰਨ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਕੱਠਾ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ ਵਿੱਚ ਸਾਡਾ ਇੱਕ ਹੈੱਡ ਕਨਸਟੇਬਲਾ ਗੁਰਪ੍ਰੀਤ ਸਿੰਘ ਉਹਦੀ ਖੱਬੀ ਬਾਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ ਉਹਨਾਂ ਦੇ ਪੱਗ ਦੇ ਬੱਚੇ ਗੋਲੀ ਲੱਗੀ ਹੈ ਉਹ ਇਹ ਜਦੋਂ ਇਹ ਪੰਜ ਰਾਉਂਡਸ ਫਾਇਰ ਕੀਤੇ ਗਏ ਜਿਹੜਾ ਮੁਲਜ਼ਮ ਹੈ ਜਦੀ ਪਛਾਣ ਕੀਤੀ ਗਈ ਗੁਰਸਿੱਦਕ ਸਿੰਘ ਸਿੱਦਕੀ ਵਾਸੀ ਪਿੰਡ ਬਲ ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ ਸਾਡੇ ਹੈੱਡ ਕਨਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਸਿੱਦਕੀ ਹੈ ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫਾਰ ਮੈਡੀਕਲ ਟਰੀਟਮੈਂਟ ਉਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ ਮੈਂ ਇਸ ਦੇ ਵਿੱਚ ਸਾਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਦਕੀ ਹੈ ਬੰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਸਨੇਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਉਸਤਾਲ ਦੀ ਨੋਕ ਤੇ ਦੋ ਸਨੇਚਿੰਗਸ ਦੇ ਮੁਕਦਮੇ ਪੁਰਾਣੇ ਨੇ ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ ਇਹ ਦੂਜਾ ਜਿਹੜਾ ਸਾਥੀ ਹੈ ਵਿਸ਼ਾਲ ਜੋ ਕੋਈ ਰਾਜਾ ਸੰਸੀ ਦਾ ਰਹਿਣ ਵਾਲਾ ਹੈ ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਇਹ 25 ਆਰਮਜ਼ ਐਕਟ ਦੇ ਔਰ 304 ਦੇ ਹੀਨਰਸ ਕ੍ਰਾਈਮ ਦੇ ਪਰਚੇ ਦਰਜ ਹੈ ਵਿਸ਼ਾਲ ਜੇ ਫਰਾਰ ਹੈ ਮੋਟਰਸਾਈਕਲ ਨੇ ਦਾ ਬਰਾਮਦ ਹੋਇਆ ਔਰ ਜਿਹੜਾ ਪਿਸਟਲ ਹੈ ਉਹ 0.30 ਬੋਰ ਹੈ ਔਰ ਉਸ ਚੋਂ ਪੰਜ ਫਾਇਰ ਨੇ ਵੱਲੋਂ ਫਾਇਰ ਕੀਤੇ ਗਏ ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਸ਼ਾਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਦੀ ਵੀ ਟਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਮਨੀ ਫਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਅਨ ਮੈਡੀਵੇ ਹੁਸਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਬਰਤਾ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਇੱਤੇ ਜਾ ਰਹੇ ਆ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਆ ਦੇ ਵਿੱਚ ਬਦਮਨੀ ਫਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਇੱਕ ਨਤੀਜਾ ਹੈ ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿਨਾ ਮਾਨਯੋਗ ਡੀਜੀਪ ਸਾਹਿਬ ਮਾਨਯੋਗ ਸੀਐਮ ਸਾਹਿਬ ਵੱਲੋਂ ਏ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਜਿਨ੍ਹਾਂ ਨੇ ਬਹੁਤ ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ